ਮੈਂ ਤਾਂ ਘਰਾਂ 'ਚ ਇਹਨਾਂ ਨੂੰ ਪੁੱਛੋ ਲੋਕਾਂ ਨੂੰ, ਸਾਰੇ ਕੱਟੂ 'ਚ ਫਿਰਿਆ ਹੋਇਆ ਕੱਲੇ ਕੱਲੇ ਘਰ 'ਚ, ਮੈਨੂੰ ਬਹੁਤ ਸਾਰੇ ਲੋਕ ਪੁੱਠੇ ਸ਼ਬਦ ਬੋਲੇ ਹੋਏ ਨੇ।
ਮਾਸਟਰ ਜੀ, ਸਭ ਤੋਂ ਵੱਡੀ ਨਲਾਇਕੀ ਠੇਕੇਦਾਰ ਦੀ ਆ, ਜਿਹਨੇ ਇੱਕ ਸੌ ਇਕੱਤੀ ਦਾ ਕਿਸੇ ਇੰਜੀਨੀਅਰ ਨੇ ਐਸਟੀਮੇਟ ਬਣਾਇਆ ਸੀ, ਪਾਸ ਕਰਿਆ ਸੀ।
ਚੱਲ ਉਹ ਤਾਂ ਯਾਰ ਸੱਪ ਨਿਕਲ ਗਿਆ ਉਹ ਤਾਂ।
ਮੰਨ ਲਓ ਜੇ ਉਹ ਸਹੀ ਨਹੀਂ ਬਣਿਆ, ਮੰਨ ਲਓ ਜੇ ਹੁਣ ਪੰਜ ਲੀਟਰ ਵਾਲੀ ਚ ਆਪਾਂ ਦਸ ਲੀਟਰ ਪਾਵਾਂਗੇ, ਨਹੀਂ ਪੈਂਦਾ ਜੀ।
ਹਾਂ ਹਾਂ, ਉਦੋਂ ਵਾਲੀ ਕਮੇਟੀ ਕਿੱਥੇ ਹੈਗੀ? ਉਹ ਕੋਈ ਹੁਣ ਬੰਦੇ ਹੀ ਨਹੀਂ ਬੋਲਦੇ ਨਹੀਂ ਹੈਗੇ, ਕਿ- ਕਿੱਧਰ ਭੱਗ ਗਏ ਉਹ?
ਪੰਜ ਵਾਲੀ ਚ ਤਾਂ ਦੋ ਵਾਲੀ ਚ ਪੰਜ ਨਹੀਂ ਪੈਣ
ਹਾਂ,
ਨਹੀਂ, ਅਫਸਰ ਯਾਰ ਖਾ ਕੇ ਪੈਸੇ ਆਦੇ ਪਾਰ ਜਾਂਦੇ ਆ, ਕਾਹਨੂੰ ਕੋਈ ਬਾਤ ਪੁੱਛਦਾ ਮੁੜ ਕੇ।
ਲੱਗਿਆ। ਹਾਂ, ਜੇ ਇਹਦਾ ਅਸਲੀ ਮਾਇਨੇ ਨਾ ਡੱਗ ਸਹੀ ਬਣਦੇ ਤਾਂ ਇਹ ਕਾਮਯਾਬ ਰਹਿੰਦਾ।
ਫਿਰ ਚੱਲਦਾ ਸੀ, ਬੰਦ ਹੀ ਨਹੀਂ ਹੁੰਦਾ ਸੀ।
ਆ ਉਹ ਤਾਂ ਹੈਗਾ ਹੀ ਆ ਵੀ ਡੱਗ ਘੱਟ ਮਹਿੰਗਾ ਹੋ।
ਜਿਸ ਟਾਈਮ ਇਹ ਚੱਲਦਾ ਸੀ ਉਦੋਂ ਇਹ ਪੰਦਰਾਂ ਪਰਸੈਂਟ ਕਨੈਕਸ਼ਨ ਜੁੜੇ ਤੇ ਫਿਰ ਚਾਲੀ ਪੰਤਾਲੀ ਪਰਸੈਂਟ ਹੋ ਗਏ, ਜਦੋਂ ਸੱਠ ਪਰਸੈਂਟ ਹੋ ਗਿਆ, ਆਹ ਹਾਲਾਤ ਬਣ ਗਏ, ਘਰ ਡਿੱਗਣ ਲੱਗ ਗਏ।
ਇਹ ਜਿਹਨੇ ਇੱਥੇ ਡੰਗ ਲਿਆਂਦੇ ਜੀ, ਅਸੀਂ ਉਹਨਾਂ ਨੂੰ ਕਹਿਣੇ ਆਗੇ ਵੀ ਤੁਸੀਂ ਸਾਡੀ ਕਾਰਵਾਈ ਕਰੋ। ਸਾਨੂੰ ਪਤਾ ਪੁੱਠਾ ਬੋਲਣਗੇ, ਆਖਣਗੇ ਸਾਨੂੰ ਤਾਂ ਪਤਾ ਨਹੀਂ। ਜਦੋਂ ਜੀ ਸੀਵਰੇਜ ਲਿਆਉਣੇ ਸੀ ਉਦੋਂ ਤਾਂ ਪਤਾ ਸੀ, ਜਦੋਂ ਹੁਣ ਅਸੀਂ ਪਰੇਸ਼ਾਨ ਆ ਉਦੋਂ ਉਹਨਾਂ ਨੂੰ ਪਤਾ ਨਹੀਂ ਹੈਗਾ ਗਾ। ਸਾਡੇ ਬੱਚੇ ਭੋਰਾ ਭੋਰਾ ਕੜੇ, ਜੇ ਰਾਤ ਨੂੰ ਢਿੱਲ ਮੱਠ ਹੋ ਜਾਏ ਅਸੀਂ ਬੱਚੇ ਨੂੰ ਕਿੱਥੇ ਬਹਾਈਏ? ਐਂ ਦੱਸੋ, ਕੱਚੇ ਪੱਕੇ ਘਰ ਨੇਗੇ,
ਛੋਟੇ ਛੋਟੇ ਕਰਨੇ ਭਾਈ
ਛੋਟੇ ਛੋਟੇ ਘਰ ਨੇਗੇ, ਉੱਥੇ ਅਸੀਂ ਰੋਟੀ ਲਾਉਣੀ, ਉੱਥੇ ਸਾਡੀਆਂ ਫਲੱਸਾਂ ਨੇਗੀਆਂ।
ਸਾਰਾ ਕੁਛ ਉੱਥੇ ਹੀ, ਸਾਰਾ ਕੁਛ ਹੀ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਕਸਬਾ ਧਨੌਲਾ ਅਧੀਨ ਆ ਰਹੇ ਪਿੰਡ ਕੱਟੂ ਦੇ ਵਸਨੀਕ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦੀ ਸਮੱਸਿਆ ਤੋਂ ਪਰੇਸ਼ਾਨ, ਗੰਦਾ ਪਾਣੀ ਪੀਣ ਨੂੰ ਹੋਏ ਮਜਬੂਰ। ਸੀਵਰੇਜ ਦੀ ਸਮੱਸਿਆ ਤੋਂ ਪਰੇਸ਼ਾਨ ਵਾਰਡ ਨੰਬਰ ਇੱਕ ਅਤੇ ਦੋ ਦੇ ਪੀੜਤਾਂ ਨੇ ਕਿਹਾ ਕਿ ਸਾਡੇ ਘਰਾਂ ਵਿੱਚੋਂ ਫਲੱਸ਼ ਲੈਟਰਿੰਗ ਦਾ ਗੰਦਾ ਪਾਣੀ ਪਿੰਡ ਤੋਂ ਬਾਹਰ ਜਾਣ ਦੀ ਜਗ੍ਹਾ ਸਾਡੇ ਘਰਾਂ ਵਿੱਚ ਆ ਰਿਹਾ ਹੈ, ਜਿਸ ਕਾਰਨ ਕਾਫੀ ਘਰਾਂ ਦੇ ਮਕਾਨਾਂ ਵਿੱਚ ਤਰੇੜਾਂ ਆ ਗਈਆਂ ਹਨ ਅਤੇ ਲੈਟਰਿੰਗ ਬਾਥਰੂਮ ਡਿੱਗ ਪਏ ਹਨ। ਸੋ ਕਿਸੇ ਵੇਲੇ ਵੀ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਉਹਨਾਂ ਦੱਸਿਆ ਕਿ ਸੀਵਰੇਜ ਬੰਦ ਹੋਣ ਕਾਰਨ ਪਿੰਡ ਦਾ ਗੰਦਾ ਪਾਣੀ ਉਹਨਾਂ ਦੇ ਘਰਾਂ ਅਤੇ ਗਲੀਆਂ 'ਚ ਜਮ੍ਹਾਂ ਹੋਣ ਕਰਕੇ ਨਰਕ 'ਚ ਦਿਨ ਕੱਟਣੇ ਪੈ ਰਹੇ ਹਨ। ਸਰਕਾਰੀ ਦਰਬਾਰੇ ਕਈ ਵਾਰ ਗੁਹਾਰ ਲਗਾਈ, ਪਰ ਕੋਈ ਵੀ ਹੱਲ ਨਹੀਂ ਹੋ ਰਿਹਾ।
ਜਦੋਂ KAIRE LIVE STAR ਦੀ ਟੀਮ ਨੇ ਸੀਵਰੇਜ ਦੀ ਸਮੱਸਿਆ ਤੋਂ ਪੀੜਤ ਪਿੰਡ ਕੱਟੂ ਵਾਸੀਆਂ ਦੀ ਸਮੱਸਿਆ ਨੂੰ ਸੁਣਿਆ ਤੇ ਉਸ ਸਮੇਂ ਜੋ ਮੂੰਹੋਂ ਬੋਲਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਤੁਸੀਂ ਆਪ ਹੀ ਦੇਖ ਲਵੋ। ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਤੋਂ ਦੋ ਪੰਚਾਇਤਾਂ ਵੱਲੋਂ ਆਪਣੀ ਸਰਪੰਚੀ ਦੌਰਾਨ ਪਿੰਡ ਵਿੱਚ ਵਿਕਾਸ ਕਰਵਾਉਣ ਦੇ ਦਾਅਵੇ ਤਾਂ ਕਰ ਰਹੀਆਂ ਹਨ, ਪਰ ਜੋ ਹਕੀਕਤ ਗਰਾਊਂਡ ਲੈਵਲ ਤੇ ਹੈ, ਉਹ ਸਾਰੇ ਵਿਕਾਸ ਦੇ ਦਾਅਵਿਆਂ ਦੀ ਪੋਲ ਖੋਲ ਰਹੀ ਹੈ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
KAIRE LIVE STAR ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਪਰਮਜੀਤ ਸਿੰਘ ਕੈਰੇ। ਇਸ ਟਾਈਮ ਅਸੀਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਕੱਟੂ ਦੇ ਵਿੱਚ ਅ, ਪਹੁੰਚੇ ਹਾਂ। ਸਾਡੀ KAIRE LIVE STAR ਦੀ ਪੂਰੀ ਟੀਮ ਪਹੁੰਚੀ ਹੈ। ਇੱਥੋਂ ਦੀ ਜਿਹੜੀ ਸਮੱਸਿਆ, ਵਾਰ-ਵਾਰ ਇੱਥੋਂ ਦੇ ਕੱਟੂ ਪਿੰਡ ਦੇ ਨਾਗਰਿਕਾਂ ਦੇ ਕੁਝ ਅਹੁਦੇਦਾਰ ਵਿਅਕਤੀਆਂ ਜਿਹੜੇ ਫੋਨ ਆ ਰਹੇ ਸੀ, ਜਿਹੜੇ ਸਮੱਸਿਆ ਕੀ ਹੈ, ਇੱਥੇ ਕੁਝ ਸਾਲ, ਦਸ ਕੁ ਸਾਲ ਪਹਿਲਾਂ ਅ, ਪੰਚਾਇਤ ਵੱਲੋਂ ਜਿਹੜੇ ਸੀਵਰੇਜ ਪਾਏ ਸੀਗੇ, ਉਹਨਾਂ ਦਾ ਇਹਨਾਂ ਦਾ ਕਹਿਣਾ ਗਾ ਕਿ ਇੱਕ ਜਿਹੜਾ ਪਾਣੀ ਸੀਵਰੇਜ ਪਾਇਆ ਸੀਗਾ, ਉਹਦੇ ਕਰਕੇ ਇੱਥੋਂ ਅ, ਜਿਹੜਾ ਇਹਦੇ ਇੱਕ ਤਾਂ ਪ- ਜਿਹੜੇ ਪਾਣੀ ਹੈ ਜਿਹੜਾ ਵਾਟਰ ਬਾਕਸ ਦੇ ਉਸ ਦੇ ਵਿੱਚ ਅ, ਗੰਦਾ ਪਾਣੀ ਹੈ ਜਿਹੜਾ ਉਹ ਮਿਲ ਰਿਹਾ ਹੈਗਾ। ਬਾਰ-ਬਾਰ ਕਹਿੰਦੇ ਅਸੀਂ ਵੀ ਇਸ ਸਮੱਸਿਆ ਬਾਰੇ ਪੰਚਾਇਤ ਨੂੰ ਵੀ ਦੱਸ ਚੁੱਕੇ ਹਾਂ, ਹੁਣ ਦਿਆਂ ਨੂੰ ਵੀ ਕੋਈ ਮਸਲਾ ਜਿਉਂ ਦਾ ਤਿਉਂ ਹੀ ਖੜ੍ਹਾ ਗਾ, ਕਿਸੇ ਵੱਲੋਂ ਹੱਲ ਨਹੀਂ ਹੋਇਆ। ਇੱਥੋਂ ਤੱਕ ਕਿ ਹੁਣ ਇੱਥੋਂ ਦੇ ਜਿਹੜੇ ਨਾਗਰਿਕ ਨੇ, ਕੱਟੂ ਪਿੰਡ ਦੇ ਜਿਹੜੇ ਵਸਨੀਕ ਨੇ, ਘਰਾਂ ਦੇ ਵਿੱਚੋਂ ਜਿਹੜਾ ਪਾਣੀ ਹੈ, ਪਾਈਪਾਂ ਬੰਦ ਹੋ ਗਈਆਂ, ਸੀਵਰੇਜ ਜਿਹੜਾ ਪਾਇਆ ਸੀਗਾ ਉਹ ਬੰਦ ਹੋ ਚੁੱਕਿਆ ਗਾ ਤੇ ਪਾਣੀ ਹੈ ਜਿਹੜਾ ਮੁੜ ਉਹਨਾਂ ਦੇ ਜਿਹੜਾ ਘਰ ਦਾ ਪਾਣੀ ਹੈ ਜਾਂ ਗੰਦਾ ਬਾਥਰੂਮ ਦਾ ਪਾਣੀ ਬਾਹਰ ਕਿਤੇ ਦੂਰ ਜਾਂ ਛੱਪੜ ਜਾਂ ਕਿਸੇ ਨਾਲੇ ਵਿੱਚ ਜਾਣ ਦੀ ਬਜਾਏ ਬਲਕਿ ਪਾਣੀ ਹੈ ਜਿਹੜਾ ਮੁੜ ਇਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਆ ਗਿਆ ਗਾ। ਆਓ ਸਾਰੀਆਂ ਕੀ ਮਾਮਲਾ ਗਾ, ਕੀ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਜੁੜੇ ਰਹੋ KAIRE LIVE STAR ਦੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਨਛੱਤਰ ਸਿੰਘ ਹੈ ਜੀ।
ਹਾਂਜੀ ਬਾਈ ਜੀ, ਕੀ ਸਮੱਸਿਆ ਆਈ ਹੈ ਸੀਵਰੇਜ ਦੀ ਤੁਹਾਨੂੰ?
ਇਹ ਜੀ ਆ ਸੀਵਰੇਜ ਪੈਣ ਕਰਕੇ ਪਾਈਪਾਂ ਮੂਹਰੋਂ ਵਾਪਸ ਪਾਣੀ ਆਉਣ ਕਾਰਨ ਬੈਠ ਗਏ ਜੀ।
ਜੀ। ਕਿੰਨਾ ਕੁ ਨੁਕਸਾਨ ਹੋਇਆ ਹੈ?
ਪਾਣੀ ਵਾਪਸ। ਨੁਕਸਾਨ ਤਾਂ ਜੀ ਹੁਣ ਸਾਰੀ ਢੋਣੀ ਪਊ, ਲੱਖ ਦੇ ਰਵੇ ਜਾ ਵੜਿਆ।
ਜੀ, ਤੁਸੀਂ ਇਹ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਵਾਰ ਤਾਂ ਸੀਵਰੇਜ ਪਾਉਣਾ ਨੂੰ ਕਹਿਣਾ ਜੀ।
ਜੀ।
ਹਾਂਜੀ।
ਕਿਵੇਂ, ਕੀ ਬੰਦ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ?
ਇੱਕ ਤਾਂ ਬੰਦ ਆ ਜੀ, ਇੱਕ ਪਾਈਪਾਂ ਛੋਟੀਆਂ ਨੇਗੀਆਂ, ਪਾਣੀ ਮੂਹਰੋਂ ਪਾਣੀ ਨਹੀਂ ਚੱਲ ਰਿਹਾ ਕਿਸੇ ਪਾਸੇ।
ਜੀ ਜੀ।
ਉਹੀ ਵਾਪਸ ਇੱਧਰ ਹੀ ਆਈ ਜਾਂਦਾ ਗਾ ਵਾਪਸ ਮੁੜ ਮੁੜ ਕੇ।
ਸੋ ਇਹ ਕੀਤੇ ਹੋਏ ਕੰਮ ਤੇ ਫਿਰ ਤੁਸੀਂ ਪੰਚਾਇਤ ਨੂੰ ਮਿਲੇ ਨਹੀਂ, ਸਰਪੰਚ ਨੂੰ ਦੱਸਿਆ ਨਹੀਂ?
ਸਰਪੰਚ ਤਾਂ ਹੁਣ ਨਵਾਂ ਬਣਿਆ ਜੀ, ਉਹਨੂੰ ਤਾਂ ਕੀ ਉਹ ਹੈਗਾ।
ਅੱਛਾ ਜੀ। ਸਾਬਕਾ ਸਰਪੰਚ ਸੁਰਿੰਦਰ ਕੌਰ ਕੱਟੂ ਨਾਲ ਗੱਲ ਕਰ ਰਹੇ ਹਾਂ ਜੀ?
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਪਰਮਜੀਤ ਸਿੰਘ ਕੈਰੇ ਬੋਲਦਾ ਜੀ ਮੈਂ, ਪ੍ਰੈਸ ਰਿਪੋਰਟਰ ਬਰਨਾਲੇ ਤੋਂ ਜੀ।
ਅੱਛਾ ਜੀ।
ਹਾਂ ਸਰਪੰਚ ਸਾਹਿਬ, ਤੁਹਾਡੇ ਨਾਲ ਪੰਜ ਕੁ ਮਿੰਟ ਲੈਣੇ ਸੀ, ਦੋ ਤਿੰਨ ਕੋਈ ਜਾਣਕਾਰੀ ਲੈਣੀ ਸੀ, ਹੈਗਾ ਸਮਾਂ ਜੀ ਬਿਜੀ ਤਾਂ ਨਹੀਂ?
ਹਾਂਜੀ। ਦੱਸੋ ਦੱਸੋ ਜੀ।
ਹਾਂ, ਬੇਨਤੀ ਇਹ ਸੀਗੀ ਨਾ ਤੁਹਾਡੇ ਤੇ ਅ, ਕੁਛ ਕੁ ਵਿਅਕਤੀਆਂ ਵੱਲੋਂ ਤੁਹਾਡੀ ਸਰਪੰਚੀ ਦੇ ਵਿੱਚ ਜਦੋਂ ਸੀਵਰੇਜ ਪਾਏ ਸੀਗੇ ਜੀ, ਉਹ ਸੀਵਰਾਂ ਦੇ ਬਾਬਤ ਤੁਹਾਡੇ ਤੇ ਤੁਹਾਡੇ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਦੋਸ਼ ਲਾਏ ਗਏ ਨੇ ਵੀ ਉਹਨਾਂ ਨੇ ਸਹੀ ਢੰਗ ਦੇ ਨਾਲ ਜੋ ਵੀ ਮਤਲਬ ਕਿ ਇਹਦਾ ਪ੍ਰੋਜੈਕਟ ਸੀਗਾ ਜੀ, ਸੀਵਰੇਜ ਦਾ ਜੋ ਆਇਆ ਸੀ ਉਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਲਾਇਆ, ਜਿਵੇਂ ਜਿੰਨੇ ਡੱਗ ਕਹਿ ਲਈਏ ਜਾਂ ਆਪਾਂ ਹੋਦੀਆਂ ਬਣਾਉਣੀ ਸੀ ਉਹ ਨਹੀਂ ਬਣਾਈਆਂ, ਜਿਸ ਕਰਕੇ ਪਿੰਡ ਬੜਾ ਪਰੇਸ਼ਾਨ ਹੈ।
ਹਾਂਜੀ।
ਕੁਝ ਕਰ ਕੀ ਕਹਿਣਾ ਚਾਹੁੰਦੇ ਜੀ ਉਸ 'ਤੇ?
ਹਾਂਜੀ ਹਾਂਜੀ ਬਣੇ ਨਹੀਂ। ਉਹ ਪਤਾ ਕੀ ਸੀਗਾ, ਇਹ ਬਲਵਿੰਦਰ ਸਿੰਘ ਜਈ ਆ ਜਿਹੜਾ, ਉਹਨਾਂ ਕੋਲ ਹੀ ਨਕਸ਼ਾ ਸੀ ਬਾਈ ਜੀ, ਉਹੀ ਖਡੂਰ ਸਾਹਿਬ ਦਾ ਨਕਸ਼ਾ ਦੇਖ ਕੇ ਆਏ ਸੀਗੇ
ਹਾਂਜੀ, ਜੀ।
ਉਹਨਾਂ ਨੇ ਆਪਦੇ ਹਿਸਾਬ ਨਾਲ ਪਾਇਆ, ਮੈਨੂੰ ਕੋਈ ਨਕਸ਼ਾ ਨਹੀਂ ਦਿਖਾਇਆ, ਮੈਨੂੰ ਕੋਈ ਇਹਦੇ ਬਾਰੇ ਪਤਾ ਨਹੀਂ ਹੈਗਾ ਵੀ ਕਿਹੜੇ ਹਿਸਾਬ ਨਾਲ ਪਾਇਆ ਇਹਨਾਂ ਨੇ, ਵੀ ਕਿੰਨੇ ਪਾਉਣੇ ਸੀ।
ਨਹੀਂ ਜੀ ਮਾਤਾ ਜੀ, ਤੁਸੀਂ ਸਮੇਂ ਦੇ ਸਰਪ ਹਾਂ ਤੁਸੀਂ ਸਰਪੰਚ ਸੀਗੇ ਜੀ, ਘੱਟੋ ਘੱਟ ਉਹਦਾ ਇੱਕ ਐਸਟੀਮੇਟ ਪਾਸ ਤਾਂ ਤੁਸੀਂ ਕਰ।
ਸਰਪੰਚ ਜੀ ਉਹ ਮਹਿਕਮੇ ਦੇ ਥਰੂ ਪਿਆ ਨਾ, ਉਹ ਮਹਿਕਮੇ ਮਹਿਕਮੇ ਦੇ ਥਰੂ ਪਿਆ ਨਾ, ਮੇਰੇ ਥਰੂ ਨਹੀਂ ਨਾ ਪਿਆ।
ਹਾਂਜੀ, ਨਹੀਂ ਸਰਪੰਚ ਨੂੰ ਤਾਂ ਜਾਣ ਪਤਾ ਕੀ ਜੀ, ਹੁਣ ਪਿੰਡ ਵਿੱਚ ਕੰਮ ਹੋ ਰਿਹਾ ਜੀ, ਸਰਪੰਚ ਨੂੰ ਤਾਂ ਪਤਾ ਹੁੰਦਾ ਨਾ ਵੀ ਸੀਵਰੇਜ ਪਿਆ ਕਿੰਨੇ ਦਾ, ਕਿੰਨੇ ਲੱਖ ਦਾ ਜਾਂ ਕਰੋੜ ਦਾ ਪ੍ਰੋਜੈਕਟ ਆ, ਉਹ ਕੀ ਬਣਨਾ ਕੀ ਨਹੀਂ ਜੀ।
ਮੈਂ ਤਾਂ ਉਹਨਾਂ ਦਾ ਵੀ ਉਹ ਜਿਹੜਾ ਬਲਵਿੰ ਜਿਹੜਾ ਬਲਵਿੰਦਰ ਜਈ ਆ, ਉਹਨੇ ਭੇਤ ਹੀ ਨਹੀਂ ਦਿੱਤਾ ਕਿ ਉਹ ਨਵੇਂ ਨਵੇਂ ਨੂੰ ਨਹੀਂ ਪਤਾ ਹੁੰਦਾ ਇੰਨਾ।
ਅੱਛਾ ਅੱਛਾ ਜੀ,
ਉੱਥੇ ਨਾ ਜਿਹੜੇ ਢਾਬ ਆ ਵੀ ਜਿੱਥੇ ਸੀਵਰ ਪਿਆ ਗਾ, ਉੱਥੇ ਇੰਨਾ ਡੂੰਘਾ ਕਿ ਉੱਥੇ ਗੋਤਾ ਡੁੱਬਦਾ ਹੁੰਦਾ, ਇੰਨੀ ਭਰਤ ਪਈ ਆ।
ਹਾਂਜੀ ਜੀ
ਜਿੰਨੀ ਭਰਤ ਪਾਈ ਆ ਸਾਰੇ ਟਰੈਕਟ ਮੇਰੇ ਤੇ।
ਜੀ।
ਹਾਂਜੀ, ਟਰਾਲੇ ਵੀ ਆਏ ਨੇ, ਉਹ ਜਿਹੜੀ ਜਿਹੜੀ ਕਾਲੀ ਜਿਹੀ ਸਵਾਹ ਹੁੰਦੀ ਆ, ਉਹ ਟਰਾਲੇ ਵੀ ਆਏ ਸੀਗੇ ਉੱਥੇ।
ਨਹੀਂ ਹੁਣ ਜਿਹੜਾ ਮਤਲਬ ਸਰਪੰਚ ਸਾਹਿਬ ਅਸੀਂ ਆਏ ਸੀਗੇ ਜੀ, ਸਾਡੀ ਟੀਮ ਇੱਥੇ ਆਈ ਸੀ ਕਵਰੇਜ ਕਰਨ, ਜੋ ਉਹਨਾਂ ਨੇ ਦਿਖਾਇਆ ਹੈਗਾ ਜੀ, ਲੋਕਾਂ ਦੇ ਘਰ ਤਿੜੇ ਪਏ ਨੇ ਜੀ, ਬਾਥਰੂਮ ਡਿੱਗ ਪਏ, ਪਾਣੀ ਬੰਦ ਪਏ ਨੇ, ਪਾਈਪਾਂ ਬੰਦ ਪਈਆਂ ਨੇ।
ਤੇ ਤੁਸੀਂ ਮੇਰੀ ਗੱਲ ਮੇ- ਮੇਰੀ ਗੱਲ ਮੇਰੀ ਗੱਲ ਸੁਣੋ, ਸੀਵਰ ਪਿਆ ਗਾ ਜਦੋਂ, ਟਰੈਕਟ ਮੇਰੇ ਸੀਗੇ, ਟਰਾਲੀਆਂ ਮੇਰੀਆਂ ਸੀਗੀਆਂ, ਮਿੱਟੀ ਮੇਰੀ ਸੀਗੀ, ਹੈਂ, ਚਾਹ ਗੁੜ ਮੇਰੇ, ਚਾਹ ਪਾਣੀ ਮੇਰੇ ਘਰੋਂ ਜਾਂਦਾ ਸੀ,
ਹਾਂਜੀ ਹਾਂਜੀ ਹਾਂਜੀ। ਨਹੀਂ ਉਹ ਤਾਂ ਗੱਲ
ਪਰ ਮੇਰਾ ਇੱਕ ਰੁਪਈਆ ਨਹੀਂ ਪਿਆ ਬਾਈ ਜੀ। ਉਹ ਮੈਨੂੰ ਜਿਹੜਾ ਬਲਵਿੰਦਰ ਜਈ ਆ, ਹੁਣ ਤਾਂ ਐਸਡੀਓ ਬਣ ਗਿਆ, ਰਿਟਾਇਰ ਹੋ ਗਿਆ।
ਇਹਦਾ ਮਤਲਬ ਵੀ ਤੁਸੀਂ ਜੋ ਜੋ ਜੀ ਉਹ ਦੋਸ਼ ਲਾ ਰਹੇ ਨੇ ਵੀ ਇੱਥੇ ਸਹੀ ਬ ਜਿੰਨੀਆਂ ਹੋਦੀਆਂ ਬਣਨੀਆਂ ਸੀ ਉਨੀਆਂ ਹੋਦੀਆਂ ਨਹੀਂ ਬਣਨੀਆਂ, ਜਿੰਨੇ ਦਾ ਐਸਟੀਮੇਟ ਪਾਸ ਹੋਇਆ ਸੀ ਉਹ ਨਹੀਂ ਹੋਇਆ, ਅਤੇ ਜਾਂ ਜੋ ਨੁਕਸਾਨ ਹੋਏ ਨੇ ਜੋ ਦੋਸ਼ ਲਾ ਰਹੇ, ਇਹਦਾ ਮਤਲਬ ਵੀ ਉਹ ਸਹੀ ਹੈ, ਤੁਹਾਡੇ ਪਿੰਡ ਵਾਲੇ ਸਹੀ ਕਹਿ ਰਹੇ ਜੀ?
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਮੈਂ ਬਹੁਤ ਪਿੱਟ ਰਹੀ ਸੀ, ਮੈਂ ਆਖਿਆ ਵੀ ਸਹੀ ਨਹੀਂ ਬਣ ਰਿਹਾ, ਮੇਰੀ ਸੁਣੀ ਨਹੀਂ ਕਿਸੇ ਨੇ।
ਅਤੇ ਅੱਛਾ ਜੀ, ਮਤਲਬ ਕਰਤਾ ਧਰਤਾ ਜਿਹੜਾ ਹੈਗਾ ਗਾ ਇਹਦਾ ਦੋਸ਼ੀ ਬਲਵਿੰਦਰ ਹੈ, ਜੋ ਵੀ ਪ੍ਰੋਬਲਮ ਆ ਰਹੀਆਂ ਜਾਂ ਕਿਸੇ ਦਾ ਘਰ ਡਿੱਗ ਰਿਹਾ, ਸੀਵਰੇਜ ਡਿੱਗ ਉਹ ਹੈ ਨਾ ਜੀ, ਬਾਥਰੂਮ ਜੋ ਵੀ ਨੁਕਸਾਨ ਹੋ ਰਿਹਾ ਜਾਂ ਗਲੀਆਂ ਬੈਠ ਗਈਆਂ, ਮਤਲਬ ਸਾਰਾ ਕਰਤਾ ਧਰਤਾ ਮਤਲਬ ਬਲਵਿੰਦਰ ਜੇਈ ਜਾਣਦਾ ਜੀ।
ਬਲਵਿੰਦਰ, ਬਲਵਿੰਦਰ, ਹਾਂਜੀ ਹਾਂਜੀ, ਬਲਵਿੰਦਰ ਸਿੰਘ ਆ। ਹਾਂਜੀ ਹਾਂਜੀ।
ਤੁਸੀਂ ਮਤਲਬ ਕਿ ਤੁਹਾਨੂੰ
ਮੇਰੇ ਬੇਟੇ ਨੇ ਘਰ ਘਰ ਜਾ ਕੇ ਰਸੀਦਾਂ ਕੱਟੀਆਂ, ਤੇਰਾਂ ਹਜ਼ਾਰ ਮੇਰੇ ਬੇਟੇ ਦਾ, ਉਹ ਮੁੱਕਰ ਗਿਆ, ਉਹ ਨਹੀਂ ਦਿੱਤਾ ਹੈਗਾ।
ਅੱਛਾ ਜੀ,
ਇਹੀ ਬਲਵਿੰਦਰ ਜਈ।
ਅੱਛਾ ਚਲੋ ਠੀਕ ਹੈ ਜੀ, ਧੰਨ ਧੰਨਵਾਦ ਜੀ, thank you ਜੀ।
ਹਾਂਜੀ ਹਾਂਜੀ।
ਹਾਂਜੀ ਭਾਈ, ਕੀ ਨਾਮ ਹੈ?
ਅੰਮ੍ਰਿਤਪਾਲ ਕੌਰ ਹੈ ਜੀ।
ਹਾਂ ਭਾਈ, ਕੀ ਸਮੱਸਿਆ ਕੀ?
ਸਰ ਸਾਨੂੰ ਡੱਗਾਂ ਦੀ ਸਮੱਸਿਆ ਹੈਗੀ ਸਰ, ਡੱਗ ਨੇ ਸਾਡੇ ਭਰੇ ਪਏ ਨੇ ਆ, ਨਾਲ ਦੇ ਘਰ ਵਾਲਿਆਂ ਦੇ ਇਹਨਾਂ ਦਾ ਘਰ ਡਿੱਗ ਗਿਆ, ਸਾਡਾ ਹੁਣ ਆਪ ਦਾ ਖੁਦ ਡਿੱਗਣ ਵਾਲਾ ਗਾ।
ਜੀ।
ਅਸੀਂ ਤਾਂ ਬੋਰੀਆਂ ਲਾ ਲਾ ਉੱਪਰ ਬੋਰੀਆਂ ਜੀ ਇੱਟਾਂ ਲਾ ਲਾ ਕੇ ਬੰਦ ਕਰੀ ਬੈਠੇ ਇਹਨਾਂ ਨੂੰ।
ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਇੱਕ ਤਾਂ ਪਾਈਪ ਛੋਟੇ ਨੇਗੇ, ਕੋਈ ਜਿਹੜੀਆਂ ਹੋਦੀਆਂ ਬਣਨੀਆਂ ਚਾਹੀਦੀਆਂ ਸਰ ਉਹ ਨਹੀਂ ਪੂਰੀਆਂ ਹੈਗੀਆਂ ਗੀਆਂ, ਉਹ ਪਾਣੀ ਅੱਗੇ ਜਾਂਦਾ ਨਹੀਂ ਹੈਗਾ ਗਾ।
ਜੀ ਜੀ, ਹੁਣ ਕੀ ਮੰਗ ਕਰਦੇ ਹੋ?
ਹੁਣ ਸਰ ਅਸੀਂ ਤਾਂ ਇਹੀ ਮੰਗ ਕਰ ਦਿਆਂਗੇ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਆਉ ਨਹੀਂ ਕਰਦੇ ਹੈਗੇ, ਵੀ ਜਿਹੜਾ ਕੋਈ ਇਹਦੀ ਕਾਰਵਾਈ ਆ ਵੀ ਉਹ ਕਾਰਵਾਈ ਹੋਣੀ ਚਾਹੀਦੀ ਹੈਗੀ, ਵੀ ਸਾਨੂੰ ਆਪਦਾ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਹੈ।
ਓਕੇ।
ਹਾਂਜੀ, ਕੀ ਨਾਮ ਹੈ ਜੀ?
ਪ੍ਰੇਮ ਸਿੰਘ ਹੈ ਜੀ।
ਹਾਂ ਪ੍ਰੇਮ ਸਿੰਘ ਜੀ, ਅ, ਤੁਸੀਂ ਦੱਸਿਆ ਵੀ ਅ, ਸਾਨੂੰ ਪਾਣੀ ਦੀ ਸਮੱਸਿਆ ਜਿਹੜੀ ਆ ਰਹੀ ਹੈ ਜਾਂ ਮਤਲਬ ਕਿ ਜਿਹੜਾ ਗੰਦਾ ਪਾਣੀ ਹੈ ਉਹ ਉਹਦੀ ਨਿਕਾਸੀ ਨਹੀਂ ਹੋ ਰਹੀ, ਕੀ ਕਾਰਨ ਹੈ?
ਦੇਖੋ ਜੀ, ਸਾਡੀ ਜਿਹੜੀ ਸਮੱਸਿਆ ਸੀਵਰੇਜ ਦੀ ਹੈਗੀ ਤੇ ਸੀਵਰੇਜ ਦੀਆਂ ਕੁਛ ਲੀਕੇਜ ਹੋਣ ਕਰਕੇ ਇਹ ਆਪਣਾ ਜਿਹੜਾ ਵਾਟਰ ਵਰਕਸ ਦਾ ਪਾਣੀ ਆ ਰਿਹਾ ਉਹ 'ਚ ਵੀ ਮਿਲ ਰਿਹਾ। ਇਹ ਜਿਹੜੀ ਸੀਵ- ਸੀਵਰੇਜ ਦੀ ਸਮੱਸਿਆ, ਇੱਕ ਤਾਂ ਪਾਈਪਾਂ ਛੋਟੀਆਂ ਪਈਆਂ ਹੋਈਆਂ ਨੇ, ਇੱਕ ਜਿਹੜੀ ਇੱਥੇ ਮੇਨ ਹੋਲ ਬਣਨੇ ਸੀਗੇ ਉਹ ਘੱਟ ਬਣ ਬਣੇ ਨੇਗੇ। ਬਾਕੀ ਤੁਹਾਨੂੰ ਦੇਖੋ ਫਲੱਸਾਂ ਦਾ ਹਾਲ ਦਿਖਾਈ ਆ, ਓਵਰਫਲੋ ਹੋ ਹੋ ਕੇ ਸਾਡੇ ਘਰਾਂ 'ਚ ਵੜ ਰਿਹਾ ਪਾਣੀ ਤੇ ਬੱਚਿਆਂ ਨੂੰ ਵੀ ਸਮੱਸਿਆ ਸੀ। ਤੁਸੀਂ ਐ ਲਾ ਲਓ ਵੀ ਪਿਛਲੇ ਮੈਂ ਦੋ ਮਹੀਨਿਆਂ ਤੋਂ ਬੱਚਿਆਂ ਨੂੰ ਤਾਂ ਆਪਣੇ ਵਿਹੜੇ ਦੇ ਵਿੱਚ ਬਹਾ ਰਿਹਾ ਲਾਈਟ ਫਲਾ ਲੈਟਰਿਨ ਆਪ ਕਿਸੇ ਨਾ ਕਿਸੇ ਪਾਸੇ, ਕਦੇ ਕਿਸੇ ਦੇ ਘਰੇ ਜਾਂਦੇ ਹਾਂ, ਕਦੇ ਕਿਸੇ ਦੇ ਘਰੇ ਜਾਂਦੇ ਹਾਂ ਤੇ ਉਧਰ ਜਾਣੀ ਦੀ ਜ- ਜਾਂਦੇ ਆਂਗੇ ਤੇ ਇਹ ਸਾਨੂੰ ਸਮੱਸਿਆ ਆ ਰਹੀ ਹੈਗੀ।
ਜੀ।
ਬਾਕੀ ਜਿਹੜੀ ਸਾਡੀ ਮੰਗ ਆ ਗਈ, ਹੁਣ ਮੰਗ ਇਹ ਆ ਵੀ ਇਹ ਜਿਹੜਾ ਸੀਵਰੇਜ ਆ ਸਾਨੂੰ ਕਿਤੇ ਲੱਗ ਰਿਹਾ ਵੀ ਇਹ ਸਹੀ ਤਰੀਕੇ ਨਾਲ ਨਹੀਂ ਬਣਿਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਦੇਖੋ ਮੌਕੇ ਦੀ ਸਰਕਾਰ ਆ ਜਿਹੜੀ ਚੰਗੀ ਆ, ਉਹ ਜੇ ਕੋਈ ਸਮੱਸਿਆ ਆਉਂਦੀ ਹੈਗੀ ਸੁਣਦੀ ਆ। ਹੁਣ ਸਾਡੀ ਵੀ ਸਰਕਾਰ ਅੱਗੇ ਇਹੀ ਅਰ- ਅ, ਬੇਨਤੀ ਮੰਗ- ਅ, ਬੇਨਤੀ ਆ ਵੀ ਜਦੋਂ ਅਸੀਂ ਦੁਖੀ ਆ, ਦੁਖੀ ਹੋਇਆ ਹੋਈ ਬੰਦਾ ਬੋਲਦਾ ਜੀ, ਜਦੋਂ ਹੁਣ ਦੁਖੀ ਆ ਵੀ ਇਹਦੇ ਸਾਡੇ ਪਿੰਡ ਦੇ ਵਿੱਚ ਜਿਹੜਾ ਸੀਵਰੇਜ ਪਿਆ ਹੋਇਆ ਇਹਦੀ ਜਾਂਚ ਹੋਵੇ। ਜਾਂਚ ਹੋ ਕੇ ਜੇ ਮੰਨ ਲਓ ਕਿਤੇ ਸਮੱਸਿਆ ਆਉਂਦੀ ਆ ਵੀ ਕੋਈ ਇਹਦੇ ਵਿੱਚ ਘਾਟ ਵਾਧ ਹੋਈ ਹੋਈ ਹੈਗੀ ਤਾਂ ਉਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਇਹੀ ਮੰਗ ਕਰਦੇ ਹਾਂ ਜੀ।
ਨਹੀਂ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਇੰਨੇ ਲੰਮੇ ਸਮੇਂ ਦੀ ਦਸ ਗਿਆਰਾਂ ਸਾਲ ਤੋਂ ਸਮੱਸਿਆ ਗਈ, ਕੀ ਤੁਸੀਂ ਇਹਨਾਂ ਦੀ ਜਾਂ ਪੰਚਾਇਤ ਨੂੰ ਨਹੀਂ ਮਿਲੇ ਜਾਂ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਅ, ਗੱਲਬਾਤ ਨਹੀਂ ਕੀਤੀ ਕੋਈ ਇਹਦੀ ਪੜਤਾਲ ਵਾਸਤੇ?
ਹਾਂਜੀ, ਦੇਖੋ ਜੀ, ਸਮੇਂ-ਸਮੇਂ ਤੇ ਜਿਹੜੇ ਵੀ ਬੰਦੇ ਨੂੰ ਦਿੱਕਤ ਆਉਂਦੀ ਰਹੀ ਆ ਉਹਨੇ ਪੰਚਾਇਤ ਕੋਲੇ ਪਹੁੰਚ ਕੀਤੀ ਆ। ਬਣੀਆਂ ਹੋਈਆਂ ਚੀਜ਼ਾਂ ਦੇ ਵਿੱਚ ਦਿੱਕਤਾਂ ਆ ਜਾਂਦੀਆਂ ਨੇ, ਦਿੱਕਤ ਆ ਗਈ, ਉਹ ਦੇਖੋ ਆਪਣਾ ਕੰਮ ਕਰ ਰਹੇ ਨੇ। ਦਿੱਕਤ ਇਹ ਅਸਲ ਤਾਂ ਅਸੀਂ ਤਾਂ ਮੰਨਦੇ ਹਾਂ ਵੀ ਦਿੱਕਤ ਇਹ ਤਾਂ ਆਈ ਹੈ, ਇਹ ਚੀਜ਼ ਸਹੀ ਤਰੀਕੇ ਨਾਲ ਬਣੀ ਨਹੀਂ। ਜਿੰਨਾ ਪਿੰਡ ਦੇ ਵਿੱਚੋਂ ਜਾਂ ਪੈਸਾ ਆਇਆ ਸੀਗਾ ਉਹ ਪ੍ਰੋਪਰ ਪੈਸਾ ਲੱਗਿਆ ਨਹੀਂ। ਜੇ ਪੈਸਾ ਸਹੀ ਲੱਗਿਆ ਹੁੰਦਾ ਜੀ, ਸਹੀ ਚੀਜ਼ ਬਣੀ ਹੁੰਦੀ ਤਾਂ ਇਹ ਦਿੱਕਤਾਂ ਆਉਂਦੀਆਂ ਨਾ ਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਇਹਦੀ ਇਨਕੁਆਰੀ ਹੋਵੇ, ਇਨਕੁਆਰੀ ਹੋ ਕੇ ਜੇ ਇਹਦੇ ਵਿੱਚ ਵੀ ਸਹੀ ਚੀਜ਼ ਨਹੀਂ ਲੱਗੀ ਹੋਈ ਤਾਂ ਜਿਹੜੇ ਮੌਕੇ ਦੇ ਸਮਝ ਲਓ ਵੀ ਸੀਗੇ ਬੰਦੇ ਉਹਨਾਂ ਤੇ ਕ- ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ, ਕੀ ਨਾਮ ਹੈ ਜੀ?
ਨਿਰਮਲ ਸਿੰਘ ਹੈ ਜੀ।
ਹਾਂਜੀ ਨਿਰਮਲ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਜਿਹੜੇ ਗੰਦੇ ਪਾਣੀ ਦੇ ਨਿਕਾਸੀ ਦੀ ਕੀ ਪ੍ਰੋਬਲਮ ਆਈ ਹੈ?
ਇਹ ਸਾਡਾ ਜਿਹੜਾ ਕੱਟੂ ਪਿੰਡ ਹੈ ਜੀ, ਇਹ ਦਸ ਬਾਰਾਂ ਸਾਲ ਹੋ ਗਏ ਸੀਵਰੇਜ ਪਏ ਨੂੰ ਇੱਥੇ।
ਜੀ।
ਜਦੋਂ ਇਹ ਸੀਵਰੇਜ ਬੋਰਡ ਨੇ ਸੀਵਰੇਜ ਬੋਰਡ ਪਾਉਣ ਲੱਗੇ ਸੀ, ਸਕੀਮ ਆਈ ਸੀ, ਉਦੋਂ ਵੀ ਪਿੰਡ ਦੇ ਕੁਝ ਲੋਕਾਂ ਨੇ ਅਸੀਂ ਵੀ ਇਹਦਾ ਵਿਰੋਧ ਕੀਤਾ ਸੀ ਵੀ ਜਿਹੜਾ ਸੀਵਰੇਜ ਸਿਸਟਮ ਹੈ ਪਿੰਡਾਂ ਵਿੱਚ ਨਹੀਂ ਚੱਲਦਾ, ਪਿੰਡਾਂ 'ਚ ਉਨੀ ਜਾਗਰੂਕਤਾ ਨਹੀਂ ਹੁੰਦੀ ਤੇ ਉਹਨਾਂ ਤੁਸੀਂ ਪ੍ਰਬੰਧ ਨਹੀਂ ਕਰ ਸਕਦੇ ਪਿੰਡਾਂ ਵਾਸਤੇ ਜਿੰਨਾ ਤੁਸੀਂ ਸ਼ਹਿਰਾਂ 'ਚ ਕਰਦੇ ਹੋ।
ਜੀ। ਜੀ।
ਸ਼ਹਿਰਾਂ 'ਚ ਤਾਂ ਚਾਰ ਚਾਰ ਮੋਟਰਾਂ ਲੱਗੀਆਂ ਨੇ ਤੇ ਚਾਰ ਚਾਰ ਫੁੱਟ ਦੇ ਪਾਈਪ ਪਏ ਹੋਏ ਨੇ ਵੱਡੇ। ਇੱਥੇ ਛੇ ਛੇ ਇੰਚੀ ਪਾਈਪਾਂ ਪਈਆਂ ਨੇ, ਸੱਤ ਸੱਤ ਇੰਚੀ ਪਾਈਪਾਂ ਪਈਆਂ ਨੇ। ਜਿੱਥੇ ਇੱਕ ਸੌ ਤੀਹ ਡਾਗੇ ਕਹਿੰਦੇ ਮਨਜ਼ੂਰ ਹੋਏ ਨੇ, ਉੱਥੇ ਇਕੱਲੇ ਸਤਾਰਾਂ ਅਠਾਰਾਂ ਡਾਗੇ ਇਸ ਪਿੰਡ ਦੇ ਵਿੱਚ ਮੇਨ ਹੋਲ ਬਣੇ ਨੇ, ਜਿਹਦੇ ਕਰਕੇ ਜਿੱਥੇ ਮੋੜਾਂ ਤੇ ਪਾਈਪਾਂ ਨੇ ਉਹ ਬੰਦ ਹੋ ਗਈਆਂ ਤੇ ਪਿੱਛੇ ਉਹ ਜਿਹੜੇ ਮੇਨ ਹੋਲ ਆ ਉਛਲਣ ਲੱਗ ਗਏ ਤੇ ਪਾਣੀ ਘਰਾਂ 'ਚ ਵੜ ਗਿਆ। ਵਿੱਚ ਜਿਹੜੇ ਗਰੀਬ ਸਾਡੇ ਐਸੀ ਭਾਈਚਾਰਾ, ਉਹ ਜਿਨ੍ਹਾਂ ਦੇ ਘਰ ਮਕਾਨ, ਉਹ ਮਸਾਂ ਦਿਹਾੜੀ ਕਰਕੇ ਵਿਚਾਰੇ ਦਿਹਾੜੀ ਦੱਪਾ ਜਾ ਕੇ ਸੀਰੀ ਰਲ ਕੇ ਉਹ ਘਰ ਬਣਾਉਂਦੇ ਨੇ ਮਕਾਨ।
ਵੀਹ ਤੀਹ ਸਾਲਾਂ 'ਚ ਇੱਕ ਕਮਰਾ ਪਾਉਂਦੇ ਨੇ ਤੇ ਉਹਨਾਂ ਦੇ ਇੱਕ ਇੱਕ ਦੋ ਦੋ ਕਮਰੇ ਜਿਹੜੇ ਉਹ ਡਿੱਗ ਪਏ, ਜਿਹੜੇ ਸੀਵਰੇਜ ਨਾਲ ਬਾਥਰੂਮ ਬਣੇ ਸੀ ਉਹ ਡਿੱਗ ਪਏ। ਤੇ ਸਰਕਾਰ ਨੂੰ ਚਾਹੀਦਾ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਗਰੀਬ ਪਰਿਵਾਰਾਂ ਨੂੰ ਮੁਆਵਜ਼ਾ ਮਿਲੇ, ਜਿਹੜਾ ਸੀਵਰੇਜ ਸਿਸਟਮ ਉਹਨੂੰ ਸਹੀ ਕੀਤਾ ਜਾਵੇ। ਜਿੱਥੇ ਕੋਈ ਕੁਤਾਹੀ ਕਿਸੇ ਅਫਸਰਾਂ ਨੇ ਕੀਤੀ ਹੈ, ਅਫਸਰ ਕੀ ਕਰਦੇ ਆ, ਸਾਡੇ ਪੰਜਾਬ ਦਾ ਇਕੱਲੇ ਕੱਟੂ ਦਾ ਹਾਲ ਨਹੀਂ, ਸਾਰੇ ਪੰਜਾਬ ਦੇ ਪਿੰਡਾਂ ਦਾ ਇਹ ਹਾਲ ਹੈ। ਪੰਜਾਬ ਦੇ ਜਿਹੜੇ ਅਫਸਰ ਨੇ ਉਹ ਆਪਦੇ ਏਸੀ ਕਮਰਿਆਂ 'ਚ ਬੈਠ ਕੇ ਪਾਲਿਸੀਆਂ ਬਣਾਉਂਦੇ ਨੇ, ਉਹ ਪਿੰਡਾਂ 'ਚ ਨਹੀਂ ਆਉਂਦੇ ਵੀ ਪਿੰਡਾਂ ਦੀ ਸਥਿਤੀ ਕੀ ਹੈ, ਪਿੰਡਾਂ ਦਾ ਪਾਣੀ ਕਿਵੇਂ ਸੀਵਰੇਜ ਜਾਊ ਤੇ ਕਿੱਥੇ ਅਸੀਂ ਇਹਦੀ ਨਿਕਾਸੀ ਕਰਾਂਗੇ। ਉੱਥੇ ਸਾਡੇ ਇੱਕ ਮਰੀ ਜੀ ਮੋਟਰ ਲੱਗੀ ਹੈ, ਜਦੋਂ ਮੱਚ ਜਾਂਦੀ ਉਹਨੂੰ ਕੋਈ ਬਣਾਉਣ ਦਾ ਇੰਤਜ਼ਾਮ ਨਹੀਂ, ਉੱਥੇ ਕੋਈ ਪਹਿਰੇਦਾਰ ਨਹੀਂ, ਕੋਈ ਚੌਂਕੀਦਾਰ ਨਹੀਂ ਵੀ ਜਿਹੜਾ ਇਹਨੂੰ ਲਾ ਸਕੇ, ਇਹਨੂੰ ਚਲਾਵੇ ਦਿਨ ਰਾਤ ਪ੍ਰੋਪਰ ਉਹ ਮੋਟਰ ਚੱਲੇ ਤਾਂ ਸੀਵਰੇਜ ਨਾ ਬੰਦ ਹੋਵੇ। ਜਦੋਂ ਸੀਵਰੇਜ ਪਾਈਪਾਂ 'ਚ ਦੇ ਵਿੱਚ ਜਾਮ ਹੋ ਗਿਆ, ਉਹਨੂੰ ਚਲਾਉਣ ਖਾਤਰ ਵੱਡੀਆਂ ਮਸ਼ੀਨਾਂ ਚਾਹੀਦੀਆਂ ਨੇ। ਜਿੱਥੇ ਕਿ ਵੱਡੇ ਵੱਡੇ ਜਿਹੜੇ ਸ਼ਹਿਰ ਨੇ, ਲੁਧਿਆਣਾ ਜਿੱਥੇ ਨਗਰ ਨਿਗਮ ਬਣੇ ਹੋਏ ਨੇ, ਉੱਥੇ ਕਰੋੜਾਂ ਰੁਪਈਆਂ ਦੀਆਂ ਮਸ਼ੀਨਾਂ ਨੇ ਸੀਵਰੇਜ ਚਲਾਉਣ ਨੂੰ। ਤੇ ਸਾਨੂੰ ਕੱਟੂ 'ਚ ਦੱਸਣ ਵੀ ਕੋਈ ਪੰਜ ਰੁਪਈਆਂ ਦੀ ਚੀਜ਼ ਹੈ ਜਿਹੜੀ ਸੀਵਰੇਜ ਨੂੰ ਚਲਾਉਂਦੀ ਹੋਵੇ, ਜਾਂ ਕੋਈ ਸੌ ਰੁਪਈਆ ਕਿਸੇ ਬੰਦੇ ਨੂੰ ਦਿੰਦੇ ਹੋਣ ਜਿਹੜਾ ਸੀਵਰੇਜ ਦੀ ਨਿਗਰਾਨੀ ਕਰਦਾ ਹੋਵੇ, ਤੇ ਸੀਵਰੇਜ ਚੱਲੂ ਕਿਵੇਂ? ਤੁਸੀਂ ਸਾਨੂੰ ਸ਼ਹਿਰਾਂ ਨਾਲ ਕੰਪਰੇਜ ਕਰਤਾ, ਸ਼ਹਿਰਾਂ ਦੇ ਬਰਾਬਰ ਦੀਆਂ ਸਹੂਲਤਾਂ ਤੁਸੀਂ ਕਹਿੰਦੇ ਪਿੰਡਾਂ ਨੂੰ ਦੇਵਾਂਗੇ। ਸਾਨੂੰ ਦੱਸੋ ਤੁਸੀਂ ਇੱਕ ਵੀ ਮਸ਼ੀਨ ਸਾਡੇ ਪਿੰਡ 'ਚ ਹੋਵੇ ਜਿਹੜੀ ਸੀਵਰੇਜ ਸਿਸਟਮ ਨੂੰ ਚਲਾਉਂਦੀ ਹੋਵੇ। ਤੇ ਸ਼ਹਿਰਾਂ 'ਚ ਜਾ ਕੇ ਦੇਖੋ, ਬਰਨਾਲੇ ਦੇਖੋ ਤੁਸੀਂ, ਬਠਿੰਡਾ ਨਿਗਮ ਨਿਗਮ ਹੈ, ਲੁਧਿਆਣਾ ਹੈ, ਪਟਿਆਲਾ ਹੈ, ਜਿਹੜੇ ਵੱਡੇ ਨਿਗਮ ਨੇ ਉੱਥੇ ਕਿੰਨੇ ਕਰੋੜਾਂ ਰੁਪਈਆਂ ਦੀਆਂ ਮਸ਼ੀਨਾਂ ਤੇ ਕਿੱਡੇ ਕਿੱਡੇ ਵੱਡੇ ਸੀਵਰੇਜ ਹੈ। ਉੱਥੇ ਤਾਂ ਸੀਵਰੇਜ ਚੱਲੀ ਜਾਂਦੇ ਤੇ ਪਿੰਡਾਂ 'ਚ ਸੀਵਰੇਜ ਚੱਲਣਗੇ ਕਿਵੇਂ? ਇੱਥੇ ਦਸ ਰੁਪਏ ਤਾਂ ਸਰਕਾਰ ਖਰਚ ਨਹੀਂ ਕਰਦੀ।
ਜੀ।
ਸਾਡੀ ਤਾਂ ਸਰਕਾਰ ਤੋਂ ਮੰਗ ਹੈ ਵੀ ਜੇ ਸਾਨੂੰ ਸ਼ਹਿਰਾਂ ਦੇ ਬਰਾਬਰ ਸਹੂਲਤਾਂ ਦੇਣੀਆਂ ਤਾਂ ਸ਼ਹਿਰਾਂ ਦੇ ਬਰਾਬਰ ਸਾਨੂੰ ਮਸ਼ੀਨਰੀ ਵੀ ਦਿੱਤੀ ਜਾਵੇ ਜਿਹੜੀ ਸੀਵਰੇਜ ਨੂੰ ਚਲਾਵੇ, ਤੇ ਨਹੀਂ ਇਹ ਸੀਵਰੇਜ ਪਾ ਕੇ ਗਰੀਬਾਂ ਦੇ ਘਰ ਨਾ ਢਾਹੇ ਜਾਣ। ਗਰੀਬ ਆਪਦਾ ਵਧੀਆ ਰੈਣ ਬਸੇਰਾ ਕਰ ਰਹੇ ਆ, ਸਾਨੂੰ ਇਹ ਸੀਵਰੇਜ ਦੀ ਲੋੜ ਨਹੀਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੀ ਇਨਕੁਆਰੀ ਕਰਕੇ ਇਹਨੂੰ ਸੁਧਾਰ ਕੀਤਾ ਜਾਵੇ।